ਔਰ ਅੱਜ 700 ਤੋਂ ਜ਼ਿਆਦਾ ਤੁਹਾਡੀ ਮਿਹਨਤ ਜਿਹੜੀ ਹੈ, ਉਹਦਾ ਮੁੱਲ ਪੈਣ ਜਾ ਰਿਹਾ ਹੈ। ਤਾਂ ਤੁਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹੋ ਤੇ ਉਹ ਵੀ ਉਸ ਵਿਭਾਗ 'ਚ ਜਿਹਨੂੰ ਕਿਹਾ ਜਾਂਦਾ ਹੈ ਕਿ ਵਿੱਦਿਆ ਤਾਂ ਇੱਕ ਦਾਨ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਬਹੁਤ ਸਾਰੇ ਮੁੰਡੇ ਕੁੜੀਆਂ ਅੱਜ ਇੱਕ ਟੀਚਰ ਦੇ ਤੌਰ ਤੇ ਇੱਥੋਂ ਜਾਣਗੇ ਤੇ ਬੜੇ ਮਾਣ ਨਾਲ ਦੱਸਣਗੇ ਕਿ ਅਸੀਂ ਅਧਿਆਪਕ ਹਾਂ। ਸਾਰਿਆਂ ਨੂੰ ਬਹੁਤ-ਬਹੁਤ ਮੇਰੇ ਵੱਲੋਂ ਦਿਲੋਂ ਮੁਬਾਰਕਾਂ। ਤੁਹਾਡੇ ਬਾਹਰ ਦੋਸਤ ਮਿੱਤਰ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਮਾਪੇ ਜਿੰਨੇ ਵੀ ਖੜੇ ਨੇ, ਟੀਵੀ ਤੇ ਜਿੰਨੇ ਵੀ ਇਸ ਵਕਤ ਦੇਖ ਰਹੇ ਨੇ, ਤੁਹਾਡੀ ਖੁਸ਼ੀ ਦਾ ਅੰਦਾਜ਼ਾ ਲਾ ਸਕਦਾ। ਸਾਰਿਆਂ ਤੋਂ ਤਾਂ ਨਹੀਂ ਪੁੱਛਿਆ ਗਿਆ, ਪਰ ਸਾਰਿਆਂ ਦਾ ਲਗਭਗ ਇਹੀ ਵਿਚਾਰ ਹੋਊਗਾ, ਇਹੀ ਉਹਨਾਂ ਦੀਆਂ ਖੁਸ਼ੀਆਂ ਹੋਣਗੀਆਂ। ਕਿਸੇ ਨੂੰ 8 ਸਾਲਾਂ ਵੇਟ ਕਰਨੀ ਪਈ, ਕਿਸੇ ਨੂੰ 7 ਸਾਲ ਵੇਟ ਕਰਨੀ ਪਈ, ਕਿਸੇ ਨੇ ਵਿੱਚੋਂ ਪੜ੍ਹਾਈ ਛੱਡਤੀ, ਕੋਈ ਵਿਦੇਸ਼ ਜਾਣ ਦੀਆਂ ਤਿਆਰੀਆਂ ਕਰਨ ਲੱਗ ਗਿਆ, ਕੋਈ ਕਿਸੇ ਹੋਰ ਨੌਕਰੀ ਵੱਲ ਲੱਗ ਗਿਆ, ਕੋਈ ਪ੍ਰਾਈਵੇਟ ਵਾਲੇ ਪਾਸੇ ਚਲਾ ਗਿਆ। ਉਮੀਦਾਂ ਟੁੱਟ ਗਈਆਂ ਸੀਗੀਆਂ ਅਸਲ 'ਚ ਵੀ ਛੱਡੋ ਯਾਰ, ਇੱਥੇ ਹੁਣ ਕੁਝ ਨਹੀਂ ਬਣਨਾ। ਇਦੋਂ ਪਹਿਲਾਂ ਵਾਲਿਆਂ ਨੇ ਦਿਲ ਇੰਨੇ ਤੋੜਤੇ ਕਿ ਅਸੀਂ ਇਸ ਪਾਸੇ ਨੂੰ, ਮਤਲਬ ਖਾਸ ਤੌਰ ਤੇ ਟੀਚਿੰਗ ਵਾਲੀ ਲਾਈਨ ਨੂੰ ਤਾਂ ਭੁੱਲ ਹੀ ਗਏ ਸੀ, ਸਰਕਾਰੀ ਨੌਕਰੀ ਨੂੰ ਤਾਂ ਬਿਲਕੁਲ ਹੀ ਭੁੱਲ ਗਏ ਸੀ। ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ ਹੈ। ਸੋ ਤੁਹਾਡੇ ਤੇ ਤੁਹਾਡੇ ਨਾਲ ਹੋਈਆਂ ਵੀ, ਤੁਸੀਂ ਧਰਨੇ ਵੀ ਲਾਏ ਹੋਣੇ, ਤੁਹਾਡੇ ਤੇ ਪਾਣੀ ਦੀਆਂ ਬੌਛਾੜਾਂ ਵੀ ਹੋਈਆਂ ਹੋਣੀਆਂ, ਤੁਹਾਡੇ ਤੇ ਲਾਠੀਚਾਰਜ ਵੀ ਹੋਏ ਹੋਣੇ, ਤੁਹਾਡੇ ਨਾਲ ਧੱਕੇ ਵੀ ਹੋਏ ਹੋਣੇ। ਸੋ ਪਰ ਕਿਉਂਕਿ ਉਹਨਾਂ, ਮੈਂ ਕੋਈ ਅੱਜ ਬਹੁਤ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਪਰ ਮੈਂ ਸਿਸਟਮ ਦੀਆਂ ਗੱਲਾਂ ਕਰਨੀ ਹੈ। ਉਦੋਂ ਮੈਂ ਵੀ ਬਤੌਰ ਕਲਾਕਾਰ ਦੇ ਤੌਰ ਤੇ ਜਾਂ ਫਿਰ ਇੱਕ ਮੈਂਬਰ ਪਾਰਲੀਮੈਂਟ ਵਿਰੋਧੀ ਪਾਰਟੀ ਦਾ, ਉਹਦੇ ਤੌਰ ਤੇ ਵਿਚਰਦਾ ਸੀ, ਖਬਰਾਂ ਮੈਂ ਵੀ ਸੁਣਦਾ ਸੀ। ਸੋ ਦੁੱਖ ਹੁੰਦਾ ਸੀ ਕਿ ਸਰਕਾਰਾਂ ਨੇ ਸਕੂਲਾਂ ਨੂੰ ਬਿਲਕੁਲ ਹੀ ਭੁਲਾਤਾ ਔਰ ਸਕੂਲਾਂ ਦੀ ਹਾਲਤ ਖੰਡਰ ਬਣ ਗਈ ਸੀ। ਕੋਈ ਸਕੂਲ ਅੱਜ ਡਿੱਗ ਸਕਦਾ ਹੈ, ਕੋਈ ਸਕੂਲ ਦਾ ਕਮਰਾ ਡਿੱਗਿਆ ਵੀ ਸੀ ਲੁਧਿਆਣੇ ਕੋਲ ਇੱਕ ਸਕੂਲ, ਟੀਚਰ ਦੀ ਡੈਥ ਵੀ ਹੋਈ ਸੀ ਇੱਕ ਦੀ। ਤੇ ਸਕੂਲਾਂ ਦੀਆਂ ਛੱਤਾਂ ਚੋਂ ਰਹੀਆਂ ਨੇ, ਬੱਚਿਆਂ ਦੇ ਬੈਠਣ ਦਾ ਪ੍ਰਬੰਧ ਹੈ ਨਹੀਂ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਨਹੀਂ, ਬਾਥਰੂਮ ਹੈ ਨਹੀਂ। ਤੇ ਖਾਸ ਤੌਰ ਤੇ ਸਾਡੀਆਂ ਧੀਆਂ ਭੈਣਾਂ ਨੂੰ ਜਦੋਂ ਬਾਥਰੂਮ ਵਗੈਰਾ ਯੂਜ਼ ਕਰਨਾ ਹੋਵੇ, ਜਾਂ ਤਾਂ ਘਰੇ ਵਾਪਸ ਜਾਣਾ ਪੈਂਦਾ ਸੀ, ਜਾਂ ਕੋਈ ਸਕੂਲ ਦੇ ਸਾਹਮਣੇ ਕੋਈ ਕਿਸੇ ਜਾਣਕਾਰ ਦਾ ਘਰ ਹੋਵੇ, ਉਹਨੂੰ ਇਸਤੇਮਾਲ ਕਰਨਾ ਪੈਂਦਾ ਸੀ। ਨਾ ਕੋਈ ਦੂਜੇ ਪਿੰਡੋਂ ਆਉਣ ਜਾਣ ਦਾ ਪ੍ਰਬੰਧ ਸੀ, ਜਾਂ ਤਾਂ ਮਿੰਨੀ ਬੱਸਾਂ ਦੇ ਜਾਲਾਂ ਨਾਲ ਲਮਕ ਕੇ ਆਉਂਦੀਆਂ ਸੀ, ਟਰਾਲੀਆਂ ਦੇ ਡਾਲਿਆਂ ਨਾਲ ਕੁੰਡੇ ਫੜ ਫੜ ਕੇ ਅਗਲੇ ਪਿੰਡ ਤੱਕ ਪਹੁੰਚਦੀਆਂ ਸੀ। ਤਾਂ ਮਾਪੇ ਜਿਹੜੇ ਨੇ ਉਹ ਇੰਟੈਲੀਜੈਂਟ ਬੱਚਿਆਂ ਨੂੰ ਵੀ, ਖਾਸ ਤੌਰ ਤੇ ਬੱਚੀਆਂ ਨੂੰ ਹਟਾ ਲੈਂਦੇ ਸੀ ਸਕੂਲੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜ੍ਹਾਉਣਾ। ਸੋ ਫਿਰ ਇਹੀ ਹੁੰਦਾ ਕਿ ਵਿਆਹ ਕਰਕੇ ਜ਼ਿੰਮੇਵਾਰੀ ਖਤਮ ਕਰੀਏ। ਪਰ ਬਹੁਤ ਸਾਰਿਆਂ ਨੇ ਦੱਸਿਆ ਕਿ ਉਹਨਾਂ ਨੇ ਵਿਆਹ ਤੋਂ ਬਾਅਦ ਵੀ ਪੜ੍ਹਾਈ ਜਾਰੀ ਰੱਖੀ। ਮੈਂ ਉਹਨਾਂ ਤੁਹਾਡੇ ਸਹੁਰੇ ਪਰਿਵਾਰਾਂ ਦੇ, ਉਹਨਾਂ ਤੁਹਾਡੇ ਹਸਬੈਂਡ ਜਾਂ ਤੁਹਾਡੇ ਸਹੁਰਾ ਸਾਹਿਬ ਜਾਂ ਜੋ ਜਿੰਨੇ ਵੀ ਤੁਹਾਡੀ ਹੈਲਪ ਕੀਤੀ ਹੈ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਤੁਹਾਨੂੰ ਐਪਰੀਸ਼ੀਏਟ ਕੀਤਾ ਕਿ ਕੋਈ ਗੱਲ ਨਹੀਂ, ਤੁਸੀਂ ਪੜ੍ਹੋ ਤੇ ਸਰਕਾਰ ਜਿਹੜੀ ਹੈ ਉਹ ਇਹ ਨਹੀਂ ਦੇਖਦੀ ਵਿਆਹ ਹੋਇਆ ਨਹੀਂ ਹੋਇਆ, ਹੈ ਨਾ। ਤਾਂ ਉਹ 'ਚ ਇਹ ਹੈ ਕਿ ਤੁਸੀਂ ਨੰਬਰ ਲਏ, ਤੁਸੀਂ ਮੈਰਿਟ 'ਚ ਆਏ, ਤਾਂ ਸਾਡੇ ਵੱਲੋਂ ਸਿਰਫ ਮੈਰਿਟ ਦੇਖੀ ਜਾਂਦੀ ਹੈ। ਕੋਈ 1 ਰੁਪਏ ਦੀ ਕਰਪਸ਼ਨ ਜਾਂ ਕੋਈ ਮੇਰੀ ਭੂਆ ਦੀ ਜਾਂ ਮੇਰੇ ਫੁੱਫੜ ਦੀ ਕੋਈ ਸਿਫਾਰਿਸ਼ ਉਹ ਨਹੀਂ ਚੱਲਦੀ ਇੱਥੇ, ਠੀਕ ਹੈ ਨਾ। ਜੇ ਮੈਰਿਟ ਆਊਗੀ ਤਾਂ ਭਾਵੇਂ ਭੂਆ ਦਾ ਅੱਧਾ ਪਿੰਡ ਲੱਗ ਜੇ, ਜੇ ਮੈਰਿਟ 'ਚ ਨਹੀਂ ਆਉਣਗੇ ਭਾਵੇਂ ਭੂਆ ਮੇਰੇ ਪੈਰੀਂ ਬੈਠੀ ਰਵੇ ਵੀ ਭਾਈ ਜਿਵੇਂ ਮਰਜ਼ੀ ਕਰ, ਮੈਨੂੰ ਨਹੀਂ ਪਤਾ, ਮੈਨੂੰ ਘਰੋਂ ਕੱਢਣ ਲੱਗਿਆ ਤੇਰਾ ਫੁੱਫੜ, ਹੈਂ। ਪਰ ਉਹ ਕੰਮ ਨਹੀਂ ਹੋਊਗਾ, ਕਿਸੇ ਦਾ ਹੱਕ ਨਹੀਂ ਮਾਰਿਆ ਜਾਊਗਾ ਇਸ ਸਰਕਾਰ 'ਚ, ਮੈਂ ਤੁਹਾਨੂੰ ਇਹ ਗਰੰਟੀ ਦਿੰਦਾ ਇਸ ਗੱਲ। ਮੈਂ ਇਹ ਤੋਂ ਪਹਿਲਾਂ ਵੀ ਹਰ ਹਫ਼ਤੇ ਲਗਭਗ ਨਿਯੁਕਤੀ ਪੱਤਰ ਹੁੰਦਾ। ਅੱਜ 54,000 ਆਪਾਂ ਕ੍ਰਾਸ ਕਰ ਗਏ ਅਲੱਗ-ਅਲੱਗ ਡਿਪਾਰਟਮੈਂਟ 'ਚ। ਤੇ ਇੱਕ ਵੀ ਤੁਹਾਡੇ ਪਿੰਡ 'ਚ ਹੋਰ ਵੀ ਕਿਸੇ ਨੂੰ ਮਿਲੀਆਂ ਹੋਣੀਆਂ ਨੌਕਰੀਆਂ ਕਿਸੇ ਹੋਰ ਡਿਪਾਰਟਮੈਂਟ 'ਚ, ਤਾਂ ਤੁਸੀਂ ਪੁੱਛ ਲਿਓ ਕਿ ਕਿਸੇ ਨੂੰ ਕੋਈ ਪੈਸਾ ਜਾਂ ਕਿਸੇ ਨੂੰ ਕੋਈ ਸਿਫਾਰਿਸ਼ ਕਰਕੇ ਨੌਕਰੀ ਮਿਲੀ ਹੋਵੇ, ਜਾਂ ਕੋਈ ਇਹੋ ਜਿਹਾ ਹੋਵੇ ਕਿ ਨੰਬਰ ਤਾਂ ਵੱਧ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦੇ ਕੋਲੇ ਬਾਪੂ ਕੋਲੇ ਪੈਸੇ ਸੀ ਜਾਂ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ। ਇਹ ਪਾਸਟ ਹੋ ਗਿਆ ਕੰਮ, ਇਹ ਗੱਲਾਂ ਹੁਣ ਪਿੱਛੇ ਰਹਿ ਗਈਆਂ। ਸੋ ਇਸ ਕਰਕੇ ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ ਕਿ ਕੋਰਟ ਨਾ ਕੱਲ੍ਹ ਨੂੰ ਕੁਝ ਕਹਿ ਦੇ। ਮੈਂ ਤਾਂ ਤੁਹਾਨੂੰ ਦੇ ਕੇ ਨਿਯੁਕਤੀ ਪੱਤਰ ਚਲਾ ਜਾਂਦਾ, ਤੁਸੀਂ ਕੱਲ੍ਹ ਨੂੰ ਸਕੂਲ ਦੀ ਬਜਾਏ ਫੇਰ ਕਚਹਿਰੀ 'ਚ ਖੜੇ ਹੋ, ਫੇਰ ਵਕੀਲਾਂ ਨਾਲ ਗੱਲ ਕਰਦੇ ਹੋ ਜੀ ਆਹ ਮਿਲ ਗਿਆ ਜੀ ਪਰ ਇਹਦਾ ਆਹ ਤੁੜਾਓ ਜੀ, ਸਾਡੇ ਤੇ ਸਟੇ ਲੱਗੀ ਹੋਈ ਹੈ ਜੀ ਫਲਾਨਾ। ਸੋ ਪਹਿਲਾਂ ਅਸੀਂ ਉਹ ਕਲੀਅਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਅਸੀਂ ਬੁਲਾਉਂਦੇ ਹਾਂ ਕਿ ਆ ਜਾਓ, welcome. ਤੇ ਇਦੋਂ ਪਹਿਲਾਂ ਇੰਨੇ ਮਾਣ ਇੱਜ਼ਤ ਨਾਲ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਐਂ ਕਹਿੰਦੇ ਸੀ, ਉੱਥੇ ਆ ਜੀਂ, ਨਾਲੇ ਚਾਹ ਪਾਣੀ ਥੋੜ੍ਹਾ ਜਿਹਾ ਹੋ ਜਾਊਗਾ ਤੇ ਨਾਲੇ ਮਤਲਬ ਆਪਦਾ ਲੈਟਰ ਲੈ ਜੀਂ। ਇਸ ਤਰ੍ਹਾਂ ਮਤਲਬ ਜਲੀਲ, ਨੌਕਰੀ ਵੀ ਜਲੀਲ ਕਰਕੇ ਦਿੰਦੇ ਸੀ ਮਤਲਬ। ਸੋ ਉਹਦੀ ਬਜਾਏ ਅਸੀਂ ਸੋਹਣੇ ਸੋਹਣੇ ਥੀਏਟਰਾਂ ਦੇ ਵਿੱਚ ਬੁਲਾ ਕੇ ਤੁਹਾਨੂੰ ਚਾਹ ਪਾਣੀ ਦਾ ਪ੍ਰਬੰਧ ਵੀ ਹੈ ਪੂਰਾ, ਤੇ ਤੁਹਾਨੂੰ ਬੁਲਾ ਕੇ ਆਪਸ 'ਚ ਤੁਹਾਨੂੰ ਇਕੱਠੇ ਹੋਣ ਦਾ ਮੌਕਾ ਮਿਲੂਗਾ। ਅੱਜ ਤੁਸੀਂ ਬਹੁਤ ਸਾਰੀਆਂ ਦੋਸਤੀਆਂ ਹੋਣਗੀਆਂ ਤੁਹਾਡੀਆਂ ਆਪਣੀਆਂ, ਤੇ ਬ੍ਰੇਨ ਡਰੇਨ ਹੋਊਗਾ। ਬ੍ਰੇਨ ਦੀ ਜਿਹੜੀ ਆਪਦੀ ਤੁਹਾਡੀ ਆਪਸ 'ਚ ਇੱਕ ਦੂਜੇ ਦੇ ਦਿਮਾਗ ਨਾਲ ਤੁਸੀਂ ਗੱਲਾਂ ਕਰੋਗੇ, ਕੁਝ ਨਵੇਂ ਆਈਡੀਆ ਨਿਕਲਣਗੇ। ਫਿਰੋਜ਼ਪੁਰ ਵਾਲਾ ਬ੍ਰੇਨ ਮੂਨਕ ਵਾਲੇ ਨਾਲ ਗੱਲ ਕਰੂ, ਮੂਨਕ ਵਾਲਾ ਪਠਾਨਕੋਟ ਵਾਲੇ ਨਾਲ ਗੱਲ ਕਰੂ, ਕੁਛ ਨਾ ਕੁਛ ਤਾਂ ਨਵਾਂ ਮਿਲੂਗਾ ਨਾ ਕਿ ਭਾਈ ਤੁਹਾਡੇ ਕਿਵੇਂ ਆ ਮਾਹੌਲ, ਸਾਡੇ ਕਿਵੇਂ ਆ ਮਾਹੌਲ, ਹੈਨਾ? ਸੋ ਇਹ ਬਹੁਤ ਵਧੀਆ ਚੀਜ਼ ਹੈ। ਕੱਲ੍ਹ ਹੀ ਹਜੇ ਸਾਡੇ 72 ETT ਦੇ ਟੀਚਰ 16 ਦਿਨ ਦੇ ਫਿਨਲੈਂਡ ਦੇ ਦੌਰੇ ਤੇ ਗਏ ਹੋਏ ਸੀ, ਕੱਲ੍ਹ ਹੀ ਆਏ ਆ ਹਜੇ। ਉਹਨਾਂ ਨੂੰ ਉੱਥੇ ਨਵੇਂ-ਨਵੇਂ ਤਰੀਕੇ ਪੜ੍ਹਾਉਣ ਦੇ ਜਿਹੜੇ ਉਹ ਸਿਖਾਉਣ ਲਈ ਭੇਜਿਆ ਸੀ। ਇਹ ਤੋਂ ਪਹਿਲਾਂ ਸਿੰਗਾਪੁਰ ਗਏ, IIM Ahmedabad ਸਾਡੇ ਜਿਹੜੇ ਟੀਚਰ ਜਾਂਦੇ ਨੇ, ਤਾਂ ਕਿ ਤੁਹਾਨੂੰ ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ, ਕਿਉਂਕਿ ਤਰੀਕੇ ਬਦਲ ਗਏ ਪੜ੍ਹਾਉਣ ਦੇ। ਹੁਣ ਉਹ ਪਹਿਲਾਂ ਵਾਲਾ ਜ਼ਮਾਨਾ ਤਾਂ ਹੈ ਨਹੀਂ MBD ਵਾਲਾ ਜਾਂ ਕੁੰਜੀਆਂ ਵਾਲਾ, ਵੀ ਨਿਸ਼ਾਨੀਆਂ ਲਾ ਲਓ, ਉਹਨੇ ਉਹਨੂੰ ਵੈਰੀ ਵੈਰੀ ਇੰਪੋਰਟੈਂਟ ਲਿਖਿਆ, ਉਹਦੇ ਐਂ ਇੱਕ ਹੱਥ ਜਿਹਾ ਬਣਿਆ ਹੋਇਆ ਹੈ, ਹੈਨਾ? ਉਹ ਤਾਂ ਹੈ ਨਹੀਂ ਹੁਣ। ਉਹ ਸਾਡੇ ਪਿੰਡ ਦਾ ਸੀ ਇੱਕ, ਉਹਨੂੰ ਪਰਚੀ ਭੇਜਤੀ ਅੰਦਰ ਲੇਖ ਦੀ, ਐਸੇ ਆਇਆ ਸੀ, ਅੱਧਾ ਲੇਖ ਲਿਖ ਕੇ ਆਇਆ। ਉਹਨੂੰ ਪੁੱਛਿਆ, "ਯਾਰ, ਤੈਨੂੰ ਸਾਰੀ ਭੇਜਤੀ ਸੀ, ਤੂੰ ਸਾਰਾ ਕਿਉਂ ਲਿਖ ਕੇ ਆਇਆ?" ਕਹਿੰਦਾ, "ਲਿਖ ਤਾਂ ਦਿੰਦਾ ਯਾਰ, ਉਹ ਹੱਥ ਜਿਹਾ ਬਣਾਉਣ ਨੂੰ ਬਹੁਤ ਟਾਈਮ ਲੱਗ ਗਿਆ, ਵਿੱਚੋਂ ਹੀ ਉਹ ਬਣਾਤਾ ਉਹਨੇ।" ਸੋ ਇਸ ਤਰ੍ਹਾਂ ਦੀ ਪੜ੍ਹਾਈ ਦਾ ਤਾਂ ਕੋਈ ਫਾਇਦਾ ਨਹੀਂ, ਜੋ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਇਹ ਨਹੀਂ ਬਣਾਈਦਾ ਹੁੰਦਾ। ਸੋ ਉਹ ਜ਼ਮਾਨਾ ਗਿਆ। ਹੁਣ ਤਾਂ ਖੇਡਾਂ ਰਾਹੀਂ, ਖੇਡਦੇ ਖੇਡਦੇ, ਹੱਸਦੇ ਹੱਸਦੇ, ਮਿਊਜ਼ਿਕ ਰਾਹੀਂ ਬੱਚਿਆਂ ਨੂੰ ਬਹੁਤ ਕੁਝ ਸਿਖਾਇਆ ਜਾ ਰਿਹਾ ਦੁਨੀਆ ਭਰ 'ਚ। ਸੋ ਆਪਾਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਅਪਡੇਟ ਕਰਾਂਗੇ। ਉਹ ਤਾਂ ਹੋਣਗੇ ਜੇ ਅਧਿਆਪਕਾਂ ਨੂੰ ਅਪਡੇਟ ਕਰਾਂਗੇ। ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ।